ਪੂਰੀ ਦੁਨੀਆ ਦੀਆਂ ਲਗਭਗ 90 ਬੰਦਰਗਾਹਾਂ ਦੇ ਉੱਤੇ ਚਾਈਨਾ ਪੂਰੇ ਤਰੀਕੇ ਨਾਲ ਜਾਂ ਤਾਂ ਕਬਜ਼ਾ ਕਰ ਚੁੱਕਿਆ ਤੇ ਜਾਂ ਕਰਨ ਜਾ ਰਿਹਾ। ਅਮਰੀਕਾ ਤੱਕ ਜਿਹੜੇ ਵੱਡੇ ਵਿਕਸਿਤ ਦੇਸ਼ ਨੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਚਿੰਤਾ ਲੱਗੀ ਹੋਈ ਹੈ। ਜੇ ਆਪਾਂ ਭਾਰਤ ਦੀ ਗੱਲ ਕਰੀਏ ਤੇ ਭਾਰਤ ਦੇ ਚਾਰ ਚੁਫੇਰੇ ਜਿਹੜੇ ਕੰਟਰੀਆਂ ਨੇ, ਉਹਨਾਂ ਦੀਆਂ ਸਾਰੀਆਂ ਬੰਦਰਗਾਹਾਂ ਦੇ ਉੱਤੇ ਚਾਈਨਾ ਪੂਰੇ ਤਰੀਕੇ ਦੇ ਨਾਲ ਕਾਬਜ਼ ਹੋ ਚੁੱਕਿਆ। ਜੇ ਆਪਾਂ ਗੱਲ ਕਰੀਏ ਹੰਬਨਟੋਟਾ ਬੰਦਰਗਾਹ ਹੈ ਸ੍ਰੀਲੰਕਾ ਦੀ, ਉਹ 99 ਸਾਲਾਂ ਵਾਸਤੇ ਚਾਈਨਾ ਲੈ ਚੁੱਕਿਆ। ਜੇ ਆਪਾਂ ਗੱਲ ਕਰੀਏ ਕਿਆਕਪਿਊ ਬੰਦਰਗਾਹ ਜਿਹੜੀ ਹੈ ਮਿਆਂਮਾਰ ਦੀ, ਇਹਦੇ ਉੱਤੇ ਵੀ ਚਾਈਨਾ ਆਪਣਾ ਕਬਜ਼ਾ ਕਰ ਚੁੱਕਿਆ। ਜੇ ਆਪਾਂ ਕਰੀਏ ਕਿ ਇੱਕ ਬੰਦਰਗਾਹ ਹੈ ਚਿੱਟਾਗਾਂਗ, ਬੰਗਲਾਦੇਸ਼ ਦੀ ਬੰਦਰਗਾਹ, ਜਿਹਦੇ ਉੱਤੇ ਬੰਗਲਾਦੇਸ਼ ਦੇ ਉੱਤੇ ਇੰਡੀਆ ਦਾ ਪੂਰੇ ਤਰੀਕੇ ਦੇ ਨਾਲ, ਇੱਕ ਤਰੀਕੇ ਦੇ ਨਾਲ ਸਮਝੋ ਕਿ ਜੋ ਉੱਥੋਂ ਦੀ ਰਾਜਨੀਤੀ ਦੇ ਉੱਤੇ ਹਰ ਇੱਕ ਚੀਜ਼ ਦੇ ਉੱਤੇ ਪ੍ਰਭਾਵ ਆ ਭਾਰਤ ਦਾ, ਇਸ ਬੰਦਰਗਾਹ ਦੇ ਉੱਤੇ ਵੀ ਚਾਈਨਾ ਨੇ ਪੂਰੇ ਤਰੀਕੇ ਦੇ ਨਾਲ ਆਪਣਾ ਜਿਹੜਾ ਉਹ ਕਬਜ਼ਾ ਕਰ ਲਿਆ। ਇੱਕ ਬੰਦਰਗਾਹ ਜੀ ਗਵਾਦਰ, ਗਵਾਦਰ ਜਿਹੜੀ ਬੰਦਰਗਾਹ ਹੈ, ਇਹ ਚਾਈਨਾ ਪਾਕ ਜਿਹੜਾ ਕੋਰੀਡੋਰ ਹੈ ਉਹਦਾ ਹਿੱਸਾ। ਇਹਦੇ ਉੱਤੇ ਵੀ ਚਾਈਨਾ ਨੇ ਪੂਰੇ ਤਰੀਕੇ ਦੇ ਨਾਲ ਆਪਣਾ ਕਬਜ਼ਾ ਕਰ ਲਿਆ। ਯਾਨੀ ਕਿ ਭਾਰਤ ਦੇ ਚਾਰ ਚੁਫੇਰੇ ਜਿੰਨੀਆਂ ਵੀ ਬੰਦਰਗਾਹਾਂ ਨੇ, ਉਹ ਇਸ ਟਾਈਮ ਚਾਈਨਾ ਦੇ ਕਬਜ਼ੇ ਦੇ ਵਿੱਚ ਨੇ।